ਧੰਨ ਧੰਨ ਹਜੂਰ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਜੇ ਸਾਰੀ ਸਾਧ ਸੰਗਤ ਜਿਹੜੀ ਮਨਾਉਣ ਜਾ ਰਹੀ ਹੈ। ਅੱਜ ਪਹਿਲਾ ਦਿਨ ਹੈ। ਅੱਜ 12 ਵਜੇ ਦੇ ਕਰੀਬ ਸਾਡਾ ਜਿਹੜੀ ਹੈਗੀ ਸ਼ੋਭਾ ਯਾਤਰਾ ਮਹਾਰਾਜ ਜੀ ਦੀ ਹਜੂਰ ਸਾਹਿਬ ਦੀ, ਉਹ 12 ਵਜੇ ਸ਼ੁਰੂ ਹੋਏਗੀ। ਇਸ ਤੋਂ ਬਾਅਦ ਜਿਹੜੀ ਪੂਰਾ ਨਗਰ ਕੀਰਤਨ ਪਿੰਡ ਦੇ ਵਿੱਚ ਮੇਨ ਦਰਵਾਜ਼ੇ ਦੇ ਵਿੱਚ ਜਾ ਕੇ ਸਾਡੀ ਸਟੇਜ ਲੱਗਦੀ ਹੁੰਦੀ ਹੈ ਔਰ ਉੱਥੇ ਘੱਟੋ ਘੱਟ 3-4 ਘੰਟੇ ਦਾ ਸਾਡਾ ਪ੍ਰੋਗਰਾਮ ਔਰ ਸਟੇ ਹੁੰਦਾ, ਜਿੱਥੇ ਰਾਗੀ ਢਾਡੀ ਜਾਂ ਕਵੀਸ਼ਰੀ ਜਥੇ ਸਾਰੇ ਉੱਥੇ ਮਹਾਰਾਜ ਜੀ ਦਾ ਗੁਣਗਾਨ ਕਰਦੇ ਨੇ। ਉਸ ਉਪਰੰਤ ਫਿਰ ਤਕਰੀਬਨ 6 ਵਜੇ ਦੇ ਕਰੀਬ ਜਿਹੜੀ ਹੈਗੀ ਆ ਸਾਡੀ ਸ਼ੋਭਾ ਯਾਤਰਾ ਜਿਹੜੀ ਹੈਗੀ ਮਹਾਰਾਜ ਜੀ ਦੀ, ਉਹ ਗੁਰੂ ਘਰ ਆ ਕੇ ਸਮਾਪਤ ਹੁੰਦੀ ਹੈ। ਔਰ ਇਸ ਤੋਂ ਉਪਰੰਤ 8 ਵਜੇ ਦੇ ਕਰੀਬ ਜਿਹੜੇ ਸ਼ਾਮ ਦੇ ਦੀਵਾਨ ਹਾਲ ਜਿਹੜੇ ਸਜ ਜਾਂਦੇ ਨੇ ਤੇ ਪੂਰਾ ਤਕਰੀਬਨ 2 ਵਜੇ ਤੱਕ ਜਿਹੜਾ ਸਾਡਾ ਦੀਵਾਨ ਜਿਹੜਾ ਹੈਗਾ ਚੱਲਦਾ ਹੈਗਾ। ਇਸੇ ਤਰੀਕੇ ਨਾਲ ਦੂਸਰੇ ਦਿਨ ਵੀ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 2 ਵਜੇ ਤੱਕ ਚੱਲਦਾ ਹੈ। ਇਸੇ ਤਰੀਕੇ ਨਾਲ ਤੀਸਰੇ ਦਿਨ ਜਿਹੜਾ ਹੈਗਾ ਸਵੇਰੇ ਸ਼ੁਰੂ ਹੋ ਕੇ ਦੀਵਾਨ ਤੇ ਉਹ 6 ਵਜੇ ਦੇ ਜਾਂ 7 ਵਜੇ ਦੇ ਕਰੀਬ ਸਮਾਪਤ ਹੁੰਦਾ ਹੈ। ਸੋ ਮਹਾਰਾਜ ਜੀ ਦੀ 85ਵੀਂ ਬਰਸੀ ਦੇ ਉੱਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਨੇ। ਬੜੀ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਚੋਂ, ਅਦਰ ਸਟੇਟ ਦੇ ਵਿੱਚੋਂ ਜਿਹੜੀਆਂ ਹੈਗੀਆਂ ਸੰਗਤਾਂ ਮਹਾਰਾਜ ਜੀ ਦੇ ਬਰਸੀ ਦੇ ਉੱਤੇ ਨਤਮਸਤਕ ਹੁੰਦੀਆਂ ਨੇ। ਸੋ ਮਹਾਰਾਜ ਨੇ ਇਸ ਸਮੇਂ, ਕਿਉਂਕਿ ਇਹ ਜਿਹੜਾ ਸਥਾਨ ਸੀ, ਪਹਿਲੋਂ ਹਜ਼ਾਰਾਂ ਦੇ ਵਿੱਚ ਲੋਕ ਆਉਂਦੇ ਸੀਗੇ, ਹੁਣ ਇਸ ਵਿੱਚ ਲੱਖਾਂ ਦੀ ਗਿਣਤੀ ਹੋ ਗਈ ਹੈ, ਜਿਹਦੇ ਕਰਕੇ ਜਿਹੜੇ ਸਾਡੇ ਪ੍ਰਬੰਧ ਜਿਹੜੇ ਥੋੜ੍ਹੇ ਆ ਛੋਟੇ ਹੋ ਸਕਦੇ ਨੇ। ਪਰ ਮਹਾਰਾਜ ਕਿਰਪਾ ਕਰਨ ਤੇ ਅਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਮਹਾਰਾਜ ਜੀ ਦੀ ਸੰਗਤ ਦਾ ਸਤਿਕਾਰ ਕਰਦੇ ਹੋਏ ਜਿੰਨੀਆਂ ਵੀ ਸਹੂਲਤਾਂ ਦੇ ਸਕਦੇ ਆ, ਉਨੇ ਹੀ ਪ੍ਰਬੰਧ ਕਰਾਂਗੇ ਅਸੀਂ ਨੈਕਸਟ ਟਾਈਮ। ਸੋ ਮਹਾਰਾਜ ਜੀ ਨੇ ਇਸ ਸਾਲ ਕਿਰਪਾ ਕੀਤੀ ਆ, ਕਿਉਂਕਿ ਦੀਵਾਨ ਹਾਲ ਜਿਹੜਾ ਇੱਥੇ ਪਹਿਲੋਂ ਮਹਾਰਾਜ ਜੀ ਦੇ ਅੰਦਰ ਲੱਗਦਾ ਸੀਗਾ, ਉਹ ਬਾਹਰ ਜਿਹੜਾ ਹੈਗਾ ਉਹ ਦੀਵਾਨ ਹਾਲ ਸਜ ਗਿਆ ਆ। ਤੇ ਦੀਵਾਨ ਹਾਲ ਵਾਲੀ ਜਗ੍ਹਾ ਜਿਹੜੀ ਹੈਗੀ ਆ, ਉਹ ਐਜ ਏ ਰਸੋਖਾਨਾ ਮਹਾਰਾਜ ਦੇ ਖੋਲ੍ਹ ਦਿੱਤਾ ਗਿਆ ਹੈਗਾ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਲੰਗਰ ਛਕਦੀ ਆ। ਇਸ ਤੋਂ ਇਲਾਵਾ ਸਾਡੇ ਟੋਇਲਟਸ, ਰੈਸਟ ਰੂਮ ਦੇ ਜਿਹੜਾ ਬਹੁਤ ਵੱਡੀ ਜ਼ਰੂਰਤ ਸੀ, ਉਹ ਮਹਾਰਾਜ ਜੀ ਨੇ ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ 125 ਬੰਦੇ ਦੀ ਇੱਕ ਟਾਈਮ ਦੀ ਸਰਵਿਸ ਦੇ ਲਈ ਸਾਨੂੰ ਸਾਡੀ ਕਮੇਟੀ ਨੇ ਟੋਇਲਟਸ ਬਣਾ ਕੇ ਦਿੱਤੀਆਂ ਸੰਗਤ ਦੀ ਸਹੂਲਤ ਵਾਸਤੇ। ਸੋ ਮਹਾਰਾਜ ਇਸ ਤਰੀਕੇ ਨਾਲ ਹੀ ਕਿਰਪਾ ਕਰਨ ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਮਹਾਰਾਜ ਜੀ ਦਾ ਜਿਹੜਾ 85ਵਾਂ ਜਿਹੜੀ ਵਰਸੀ ਹੈ, ਉਸ ਦੇ ਸੰਬੰਧ ਵਿੱਚ ਤਕਰੀਬਨ ਸਾਰੇ ਲੋਕ ਮਹਾਰਾਜ ਜੀ ਦੇ ਨਤਮਸਤਕ ਹੋ ਕੇ, ਉਹਦੀ ਭਾਵਨਾ ਨਾਲ ਜੁੜ ਕੇ, ਰਾਜਾ ਸਾਹਿਬ ਜੀ ਦੇ ਨਾਲ ਜੁੜ ਕੇ ਆਪਣਾ ਜਿਹੜਾ ਇੱਥੇ ਸਮਾਂ ਬਤੀਤ ਕਰਨ। ਸੋ ਸਾਰਿਆਂ ਨੂੰ ਜੈ ਰਾਜੇ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੁਝ ਗਲਤ ਲੋਕ ਵੀ ਆ ਜਾਂਦੇ ਨੇ ਜਾਂ ਜੇਬ ਕਤਰੇ ਬੜੇ ਆਉਂਦੇ ਨੇ, ਉਹਦੇ ਲਈ ਕੋਈ?
ਦੇਖੋ, ਇਹ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਭਗਵਾਨ ਜਿੱਥੇ ਹੁੰਦਾ, ਉਹ ਸ਼ੈਤਾਨ ਵੀ ਨਾਲੇ ਪੈਦਾ ਹੁੰਦੇ ਨੇ। ਇਹ ਚੀਜ਼ਾਂ ਸਮਾਜਿਕ ਕੁਰੀਤੀਆਂ ਤਾਂ ਹੈਗੀਆਂ ਹੀ ਆ, ਲੋਕ ਕਰਦੇ ਨੇ, ਪਰ ਸਾਡੇ ਕੋਲ ਆ ਬੜਾ ਵੱਡਾ ਕੰਟਰੋਲ ਰੂਮ ਹੈ। ਇਹਦੇ ਵਿੱਚ ਘੱਟੋ ਘੱਟ 300 ਕੈਮਰਾ ਚੱਲ ਰਿਹਾ। ਕਿਤੇ ਵੀ ਸਨੈਚ ਹੁੰਦੀ ਹੈ ਤੇ ਸਾਡਾ ਜਿਹੜਾ ਆਪਰੇਟਰ ਹੈ ਮੁੰਡਾ, ਬਹੁਤ ਕਾਬਲ ਆਪਰੇਟਰ ਹੈ ਔਰ ਵਿਦਨ 15 ਮਿੰਟ ਦੇ ਵਿੱਚ ਵਿੱਚ ਅਸੀਂ ਟਰੇਸ ਕਰਕੇ ਬੰਦਾ ਫੜ ਲਈਦਾ। ਔਰ ਮੈਕਸੀਮਮ ਅਸੀਂ ਘੱਟੋ ਘੱਟ ਵੀ ਕੋਈ ਵੀ ਐਸਾ ਜੇ ਕਿਸੇ ਨੇ ਸਨੈਚ ਕੀਤੀ ਆ, ਕਿਸੇ ਦਾ ਪਰਸ ਚੋਰੀ ਕੀਤਾ ਆ, ਤੇ ਉਹ ਮੇਰੇ ਖਿਆਲ 15 ਮਿੰਟ ਤੋਂ ਪਹਿਲੋਂ ਪਹਿਲੋਂ ਅਸੀਂ ਉਹਨੂੰ ਮਤਲਬ ਫੜ ਲਈਦਾ ਉਹਨੂੰ ਗ੍ਰਿਫਤਾਰ। ਦੇਖੋ, ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਹੈ, ਇਸ ਸਮੇਂ ਅਸੀਂ ਥੋੜ੍ਹਾ ਜਿਹਾ ਹੋਰ ਬਦਲਾਅ ਕੀਤਾ ਹੈ। ਜਿਹੜੀਆਂ ਸਾਡੀਆਂ, ਕਿਉਂਕਿ ਇੱਕ ਬਾਰਿਸ਼ਾਂ ਦਾ ਮੌਸਮ ਦਾ ਆਲਵੇਜ਼ ਜਿਹੜਾ ਮਹਾਰਾਜ ਦਾ ਜਿਹੜਾ ਦਿਵਸ ਵਰਸੀ ਆਉਂਦੀ ਆ, ਉਹ ਆਲਵੇਜ਼ ਬਰਸਾਤਾਂ ਦੇ ਮੌਸਮ ਵਿੱਚ ਹੀ ਆਉਂਦੀ ਆ ਤੇ ਕਦੇ ਨਾ ਕਿਤੇ ਜਾਂ ਪਹਿਲੋਂ ਮੀਂਹ ਪੈ ਜਾਂਦਾ ਜਾਂ ਬਾਅਦ ਆਪਣੇ ਮੇਲੇ ਦੇ ਦੌਰਾਨ ਪੈ ਜਾਂਦਾ। ਸਾਡੇ ਕੋਲ ਕੱਚੀਆਂ ਪਾਰਕਿੰਗਾਂ ਸੀਗੀਆਂ, ਪਰ ਅਸੀਂ ਘੱਟੋ ਘੱਟ 10-10 ਏਕੜ ਰੱਖੇ ਹੋਏ ਸੀਗੇ ਪਾਰਕਿੰਗ ਵਾਸਤੇ, ਪਰ ਮੀਂਹ ਐਡਾ ਪੈ ਗਿਆ ਕਿ ਉਹਦੇ ਵਿੱਚ ਪਾਰਕ ਨਹੀਂ ਹੋ ਸਕੀ। ਪਰ ਇਸ ਤੋਂ ਇਲਾਵਾ ਅਸੀਂ ਬਦਲਵੇਂ ਪ੍ਰਬੰਧ ਰੱਖੇ ਹੋਏ ਆ, ਜਿੱਦਾਂ ਮੁਕੰਦਪੁਰ ਰੋਡ ਤੇ ਰਾਜਾ ਗਾਰਡਨ ਇੱਕ ਕਲੋਨੀ ਆ 25 ਖੇਤਾਂ ਦੇ ਵਿੱਚ। ਅਸੀਂ ਮਤਲਬ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਵੀ ਉਸ ਜਿੰਨੀ ਵੀ ਸੰਗਤ ਆਉਂਦੀ ਹੈ, ਤੁਸੀਂ ਉਸ ਰਾਜਾ ਗਾਰਡਨ 'ਚ ਜਿਹੜੀ ਅੱਪਰਾ ਸਾਈਡ ਤੋਂ ਜਾਂ ਬੰਗਾ ਸਾਈਡ ਤੋਂ ਆਉਣੀ, ਉਹ ਰਾਜਾ ਗਾਰਡਨ 'ਚ ਪਹੁੰਚੇ। ਉੱਥੇ ਸਾਡੀਆਂ ਬੱਸਾਂ ਲੱਗੀਆਂ ਹੋਈਆਂ ਹੋਣਗੀਆਂ, ਜਿਹੜੀਆਂ ਕਿ ਬੱਸਾਂ ਰਾਹੀਂ ਜਿਹੜੀਆਂ ਕਿ ਮਹਾਰਾਜ ਦੇ ਦਰਬਾਰ ਤੱਕ ਸੰਗਤ ਨੂੰ ਲਿਆਉਣ ਦਾ ਸਾਡਾ ਪ੍ਰਬੰਧ ਹੋਏਗਾ। ਇਸੇ ਤਰੀਕੇ ਨਾਲ ਹੇੜੀਆਂ ਔੜ ਵਾਲੀ ਸਾਈਡ ਤੋਂ ਉੱਥੇ ਵੀ ਅਸੀਂ ਜਿੱਦਾਂ ਸਾਡੀ ਅਸੀਂ ਪਾਰਕਿੰਗ ਇੱਥੇ 5 ਏਕੜਾਂ ਦੀ ਰੱਖੀ ਸੀ, ਪਰ ਉਹ ਮੀਂਹ ਪੈਣ ਕਰਕੇ ਖਰਾਬ ਹੋ ਗਈ ਤੇ ਅਸੀਂ ਹੇੜੀਆਂ ਸਕੂਲ ਦੇ ਵਿੱਚ ਪ੍ਰਬੰਧ ਕੀਤਾ ਹੋਇਆ। ਉੱਥੇ ਪੱਕੀ ਗਰਾਊਂਡ ਹੈਗੀ ਆ ਤੇ ਉਹ ਗੱਡੀਆਂ ਉੱਥੇ ਲਾਉਣ ਤੇ ਜਿਹੜੀ ਮਹਾਰਾਜ ਵੱਲੋਂ ਬੱਸ ਸਰਵਿਸ ਲੱਗੀ ਆ, ਉਹਦੇ ਰਾਹੀਂ ਫਿਰ ਉਹ ਮਹਾਰਾਜ ਦਰਬਾਰ ਤੱਕ ਆਉਣਗੇ। ਇੱਕ ਅਸੀਂ ਮਹਾਰਾਜ ਦੀ ਸੰਗਤ ਨੂੰ ਇੱਕ ਬੇਨਤੀ ਕਰਾਂਗੇ ਕਿ ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਤਾਂ ਬਹੁਤ ਹੈ, ਦੁਨੀਆ ਭਰ ਦੇ ਵਿੱਚ ਮਹਾਰਾਜ ਨੂੰ ਪ੍ਰੇਮ ਕਰਦੇ ਆ, ਤੇ ਮਤਲਬ ਜਿਹੜੀ ਸੰਗਤ ਹੈ ਉਹ ਰੋਡ ਦੇ ਉੱਤੇ ਅਗਰ ਉਹਨੇ ਲੰਗਰ ਲਾਣਾ ਵੀ ਹੋਵੇ ਤਾਂ ਉਹ ਟ੍ਰੈਫਿਕ ਬਲੌਕ ਨਾ ਕਰਨ। ਥੋੜ੍ਹਾ ਜਿਹਾ ਮੇਰੀ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਜਦੋਂ ਟ੍ਰੈਫਿਕ ਬਲੌਕ ਹੋ ਜਾਂਦਾ ਤੇ ਘੱਟੋ ਘੱਟ ਇੱਕ ਜਿਹੜੀ 10 ਮਿੰਟ ਦਾ ਰਸਤਾ ਸਾਡਾ, ਉਹਨੂੰ 2-2 ਘੰਟਿਆਂ ਵਿੱਚ ਮਹਾਰਾਜ ਦੇ ਸੰਗਤ ਨੂੰ ਮਤਲਬ ਆਉਣ 'ਚ ਪ੍ਰੋਬਲਮ ਆਉਂਦੀ ਆ, 2-2 ਘੰਟੇ ਲੱਗ ਜਾਂਦੇ ਆ। ਸੋ ਮੈਂ ਬੇਨਤੀ ਕਰਾਂਗਾ ਜਿੰਨੇ ਵੀ ਲੰਗਰ ਵਾਲੇ, ਛਬੀਲਾਂ ਵਾਲੇ, ਵੀ ਰੋਡ ਦਾ ਬਲੌਕ ਨਾ ਕਰਿਓ ਪਲੀਜ਼। ਆਪਣੀ ਜਗ੍ਹਾ ਉਹ ਉੱਥੇ ਲੈ ਲਓ ਜਿੱਥੇ ਤੁਸੀਂ ਕੰਫਰਟ ਕਰਕੇ, ਮਤਲਬ ਜਿਹੜੀ ਇੱਕ ਵਹੀਕਲ ਨੂੰ ਖੜਾ ਕਰਕੇ ਜਿਹੜੀ ਸੰਗਤ ਨੂੰ ਤੁਸੀਂ ਖਾਣਾ ਖਵਾ ਸਕਦੇ ਆ ਜਾਂ ਤੁਸੀਂ ਪਾਣੀ ਪਿਲਾ ਸਕਦੇ ਆ। ਸੋ ਬੇਨਤੀ ਆ ਕਿ ਬਹੁਤ ਸਾਰੇ, ਜਿੱਦਾਂ ਪਹਿਲੋਂ ਕਿਹਾ ਵੀ ਮਾੜੇ ਅਨਸਰ ਤਾਂ ਹਰ ਜਗ੍ਹਾ ਹੁੰਦੇ ਹੀ ਆ, ਤੇ ਕਿਉਂਕਿ ਬਹੁਤ ਵੱਡਾ ਸਥਾਨ ਹੈ ਮਹਾਰਾਜ ਜੀ ਦਾ, ਬੜੀ ਦੁਨੀਆ ਪ੍ਰੇਮ ਕਰਦੀ ਹੈ ਮਹਾਰਾਜ ਨੂੰ, ਤੇ ਸਾਰੀ ਸੰਗਤ ਨੂੰ ਬੇਨਤੀ ਕਰਾਂ ਕਿ ਕੁਝ ਬੰਦੇ ਜਿਹੜੇ ਐਸੇ ਮਾੜੇ ਅਨਸਰ ਹੁੰਦੇ ਆ, ਨਸ਼ਾ ਪੱਤਾ ਕਰਕੇ ਮਹਾਰਾਜ ਦਰਬਾਰ 'ਚ ਨਾ ਆਉਣ ਪਲੀਜ਼, ਕਿਉਂਕਿ ਪੁਲਿਸ ਪ੍ਰਸ਼ਾਸਨ ਹੈਗਾ ਸਾਡੇ ਕੋਲ। ਅਗਰ ਕੋਈ ਕਿਸੇ ਤਰੀਕੇ ਦੀ ਨਸ਼ਾ ਪੱਤਾ ਕਿਸੇ ਕੋਲੋਂ ਪਾਇਆ ਗਿਆ ਤਾਂ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਜਿਹੜੇ ਦਰਬਾਰ ਨੇ, ਮਹੰਤ ਪੂਰਨ ਦਾਸ ਜੀ ਮਹਾਰਾਜ ਜੀ ਦਾ ਹੈਗਾ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਆਪਣੇ ਰਸੋਖਾਨੇ ਦੇ ਵਿੱਚ ਸੇਵਾ ਵਾਸਤੇ ਸਥਾਪਿਤ ਕੀਤਾ ਸੀ ਉਹਨਾਂ ਨੂੰ। ਔਰ ਇਹਨਾਂ ਨੇ ਬੜਾ ਲੰਬਾ ਸਮਾਂ ਮਹਾਰਾਜ ਦੇ ਰਸੋਖਾਨਾ ਚਲਵਾਇਆ ਔਰ ਮੁੜ ਕੇ ਇਹਨਾਂ ਦੇ ਜਦੋਂ ਸਰੀਰਕ ਯਾਤਰਾ ਪੂਰੀ ਕਰਨ ਤੋਂ ਬਾਅਦ ਫਿਰ ਦਰਬਾਰ ਇਹਨਾਂ ਦਾ ਮਹਾਰਾਜ ਦਾ ਇੱਥੇ ਬਣ ਗਿਆ ਸੀਗਾ। ਪਰ ਹੁਣ 40 45 ਸਾਲ ਹੋ ਗਏ ਸੀਗੇ ਦਰਬਾਰ ਬਣੇ ਨੂੰ, ਤੇ ਫਿਰ ਇਹਦੀ ਨਵੇਂ ਸਿਰੇ ਤੋਂ ਅਸੀਂ ਨਵੀਂ ਉਸਾਰੀ ਮਹਾਰਾਜ ਦੀ ਕਮੇਟੀ ਵੱਲੋਂ ਕੀਤੀ ਗਈ ਆ ਔਰ ਇੱਕ ਬਹੁਤ ਹੀ ਸ਼ਾਨਦਾਰ ਕਲਾ ਦਾ ਇਹ ਜਿਹੜੀ ਹੈਗੀ ਆ ਉਸਾਰੀ ਹੋਊਗੀ, ਜਿਹਦੇ ਉੱਤੇ ਬੇਸ਼ੱਕ ਸਾਡਾ ਟਾਈਮ ਬਹੁਤ ਲੱਗ ਗਿਆ, ਪਰ ਇਹਦੇ ਵਿੱਚ ਕਲਾ ਹੀ ਇੰਨੀ ਹੈਗੀ ਆ ਇਸ ਦਰਬਾਰ ਨੂੰ ਬਣਾਉਣ ਦੇ ਲਈ ਕਿ ਸਾਨੂੰ ਸਮਾਂ ਲੱਗ ਸਕਦਾ ਹੈ। ਸੋ ਇਸ ਕਰਕੇ ਮਹਾਰਾਜ ਦੀ ਕਿਰਪਾ ਆ, ਇਹ ਦਰਬਾਰ ਮਹੰਤ ਪੂਰਨ ਦਾਸ ਜੀ ਦਾ। ਅਸੀਂ ਬੇਨਤੀ ਕਰਾਂਗੇ ਜਿੰਨੀ ਜਲਦੀ ਹੋ ਸਕਦੇ ਇਹਨਾਂ ਨੂੰ ਪੂਰਨ ਕੀਤਾ ਜਾਵੇ, ਇਹਨਾਂ ਦੇ ਦਰਬਾਰ ਨੂੰ। ਦੇ ਵਿੱਚ ਜਿਹੜੀ ਹੈਗੀ ਆ ਦੁਨੀਆ ਨਤਮਸਤਕ ਹੁੰਦੀ ਆ, ਆਪਣੀਆਂ ਆਸਾਂ ਮੁਰਾਦਾਂ ਦੇ ਨਾਲ ਇੱਥੇ ਮੁਰਾਦਾਂ ਮੰਗਦੀ ਆ ਤੇ ਮਹਾਰਾਜ ਉਹਨਾਂ ਦੇ ਮੁਰਾਦਾਂ ਆਸਾਂ ਪੂਰੀਆਂ ਕਰਦੇ ਨੇ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਮਹਾਰਾਜ ਦੇ ਘਰ ਵਿੱਚ ਆ ਕੇ ਪ੍ਰੋਪਰ ਡਿਸਪਲਿਨ ਚ ਰਹਿਣਾ, ਗੁਰੂ ਮਰਿਆਦਾ ਦਾ ਖਿਆਲ ਰੱਖਣਾ, ਸਿਰ ਢੱਕ ਕੇ ਰੱਖਣਾ। ਕੋਈ ਵੀ ਨਸ਼ੀਲੀ ਚੀਜ਼ ਜਿਹੜੀ ਹੈਗੀ ਤੁਹਾਡੇ ਪਰਸਨਲ ਤੁਹਾਡੇ ਜਿਹੜੀਆਂ ਤੁਹਾਡੇ ਕੋਲ ਨਹੀਂ ਹੋਣੀ ਚਾਹੀਦੀ, ਕਿਉਂਕਿ ਮਹਾਰਾਜ ਦੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ ਤੇ ਰਾਜਾ ਸਾਹਿਬ ਮਹਾਰਾਜ ਦਾ ਮੇਨ ਸਥਾਨ ਹੈ।